ਹਾਂ ਵੀ ਪਿਆਰੇ ਪਿਆਰੇ ਬੱਚਿਓ, ਕੀ ਹਾਲ ਹੈ? ਠੀਕ ਠਾਕ ਹੋ? ਤੇ ਬੱਚਿਓ, ਅੱਜ ਜਿਹੜੀ ਆਪਾਂ ਕਵਿਤਾ ਕਰਨੀ ਆ, ਉਸ ਦਾ ਨਾਂ ਹੈ ਕੁਦਰਤ ਰਾਣੀ। ਤੇ ਬੱਚਿਓ, ਆਓ ਦੇਖਦੇ ਆ ਇਸ ਵਿੱਚ ਕਿਹੜੇ-ਕਿਹੜੇ ਅੱਖਰ ਆਉਂਦੇ ਆ ਤੇ ਇਸ ਵਿੱਚ ਕੁਦਰਤ ਦੇ ਆਪਾਂ ਨੂੰ ਕਿਹੜੇ-ਕਿਹੜੇ ਨਜ਼ਾਰੇ ਦੇਖਣ ਨੂੰ ਮਿਲਣਗੇ। ਤੇ ਆਓ ਗਾਈਏ ਬੱਚਿਓ ਕਵਿਤਾ ਕੁਦਰਤ ਰਾਣੀ। ਪੱਪਾ ਪੱਤੇ ਪਿਆਰੇ ਪਿਆਰੇ,
ਪੱਪਾ ਪੱਤੇ ਪਿਆਰੇ ਪਿਆਰੇ,
ਟਾਹਣੀ ਉੱਤੇ ਜੱਚਦੇ ਸਾਰੇ,
ਟਾਹਣੀ ਉੱਤੇ ਜੱਚਦੇ ਸਾਰੇ।
ਪੱਪਾ ਪੱਤੇ ਪਿਆਰੇ ਪਿਆਰੇ,
ਪੱਪਾ ਪੱਤੇ ਪਿਆਰੇ ਪਿਆਰੇ,
ਟਾਹਣੀ ਉੱਤੇ ਜੱਚਦੇ ਸਾਰੇ,
ਟਾਹਣੀ ਉੱਤੇ ਜੱਚਦੇ ਸਾਰੇ।
ਫੱਫਾ ਫੁੱਲ ਪਿਆਰੇ ਨੇ,
ਫੱਫਾ ਫੁੱਲ ਪਿਆਰੇ ਨੇ,
ਫੁੱਲਵਾੜੀ ਦੇ ਤਾਰੇ ਨੇ,
ਫੁੱਲਵਾੜੀ ਦੇ ਤਾਰੇ ਨੇ।
ਫੱਫਾ ਫੁੱਲ ਪਿਆਰੇ ਨੇ,
ਫੱਫਾ ਫੁੱਲ ਪਿਆਰੇ ਨੇ,
ਫੁੱਲਵਾੜੀ ਦੇ ਤਾਰੇ ਨੇ,
ਫੁੱਲਵਾੜੀ ਦੇ ਤਾਰੇ ਨੇ।
ਬੱਬਾ ਬਗੀਚੀ ਮਹਿਕ ਰਹੀ,
ਬੱਬਾ ਬਗੀਚੀ ਮਹਿਕ ਰਹੀ,
ਫੁੱਲਾਂ ਦੇ ਨਾਲ ਟਹਿਕ ਰਹੀ,
ਫੁੱਲਾਂ ਦੇ ਨਾਲ ਟਹਿਕ ਰਹੀ।
ਬੱਬਾ ਬਗੀਚੀ ਮਹਿਕ ਰਹੀ,
ਬੱਬਾ ਬਗੀਚੀ ਮਹਿਕ ਰਹੀ,
ਫੁੱਲਾਂ ਦੇ ਨਾਲ ਟਹਿਕ ਰਹੀ,
ਫੁੱਲਾਂ ਦੇ ਨਾਲ ਟਹਿਕ ਰਹੀ।
ਭੱਬਾ ਭੌਰੇ ਗਾਉਂਦੇ ਨੇ,
ਭੱਬਾ ਭੌਰੇ ਗਾਉਂਦੇ ਨੇ,
ਫੁੱਲਾਂ ਤੇ ਮੰਡਲਾਉਂਦੇ ਨੇ,
ਫੁੱਲਾਂ ਦੇ ਮੰਡਲਾਉਂਦੇ ਨੇ।
ਭੱਬਾ ਭੌਰੇ ਗਾਉਂਦੇ ਨੇ,
ਭੱਬਾ ਭੌਰੇ ਗਾਉਂਦੇ ਨੇ,
ਫੁੱਲਾਂ ਤੇ ਮੰਡਲਾਉਂਦੇ ਨੇ,
ਫੁੱਲਾਂ ਤੇ ਮੰਡਲਾਉਂਦੇ ਨੇ।
ਮੰਮਾ ਮੋਰ ਸੁਣਾਉਂਦਾ ਗਾਣੇ,
ਮੰਮਾ ਮੋਰ ਸੁਣਾਉਂਦਾ ਗਾਣੇ,
ਤੂੰ ਵੀ ਆ ਕੇ ਸੁਣ ਲੈ ਰਾਣੇ,
ਤੂੰ ਵੀ ਆ ਕੇ ਸੁਣ ਲੈ ਰਾਣੇ।
ਮੰਮਾ ਮੋਰ ਸੁਣਾਉਂਦਾ ਗਾਣੇ,
ਮੰਮਾ ਮੋਰ ਸੁਣਾਉਂਦਾ ਗਾਣੇ,
ਤੂੰ ਵੀ ਆ ਕੇ ਸੁਣ ਲੈ ਰਾਣੇ।
ਤੂੰ ਵੀ ਆ ਕੇ ਸੁਣ ਲੈ ਰਾਣੇ।